ਫੋਨ ਆਇਆ ਤਾਂ ਮੈਂ ਦੱਸ ਰਿਹਾ, RS ਆਇਆ ਕਿਤੇ ਮੈਂ ਆਪਣੇ ਮੇਰਾ ਆਫਿਸ ਕਰਕੇ ਡਿਟੇਲ ਮੰਗ ਕੇ ਆਪਣੇ ਕਰਾ ਕੇ, ਠੀਕ ਹੈ, ਇੱਕ ਦੋ ਦਿਨ ਨਹੀਂ ਆਇਆ ਫੋਨ ਤਾਂ ਮੈਂ ਦੱਸ ਰਿਹਾ 100% ਬੰਦਾ ਆਪਣਾ। 5 ਲੱਖ ਦੇ 5.5 ਲੱਖ ਤੇ ਲਵਾ ਸਕਦੇ ਆਪਾਂ, ਇੱਥੇ ਹੋ ਜਾਊਗਾ।
ਹੋਰ ਕਿਹੜਾ ਸੀਗਾ?
ਆਧਾਰ ਕਾਰਡ ਦੇ ਸੰਬੰਧੀ ਕੋਈ ਸ਼ੋਧ ਕਰਵਾਉਣੀ ਹੋਵੇ, ਨਵਾਂ ਅਪਲਾਈ ਕਰਨਾ ਹੋਵੇ, ਤਾਂ ਸੈਟਅਪ ਲੱਗਿਆ ਹੋਇਆ।
ਭਾਜੀ ਨੇ ਥੋੜੀ ਕਹਿਣਾ ਯਾਰ, ਬੁਲਾ ਲੈ।
ਸੈਕਟਰੀ ਕਿੱਥੇ ਤੁਹਾਡਾ?
ਸੈਕਟਰੀ
ਜੀ ਜੀ ਵਿੱਚ ਲਿਆਓ ਸਾਡੇ ਕੋਲ, ਇੱਕ ਨੰਬਰ ਸਟਾਫ ਤੇ ਉਹ ਅਰਜ਼ੀ, ਆਪਣੀ ਦਰਖਾਸਤ ਲਿਖਾ ਕੇ ਲਿਆਓ ਮੰਤਰੀ ਜੀ ਕੋਲ।
ਕਈ ਵੱਡੇ ਪੱਧਰ ਤੇ ਕੰਮ ਹੈ ਜੋ ਪਿੰਡ ਝਿੰਜੜੀ ਦੇ ਹੋ ਰਹੇ, ਹੇਠਲੇ ਝਿੰਜੜੀ ਦੇ ਹੋ ਰਹੇ ਔਰ ਬਡਲ ਦੇ ਹੋ ਰਹੇ। ਔਰ ਮੈਂ ਇਹੀ ਆਸ ਕਰਦਾ ਹਾਂ ਔਰ ਪਰਮਾਤਮਾ ਅੱਗੇ ਦੁਆ ਕਰਦਾ ਹਾਂ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਨਗਰ ਕੌਂਸਲ ਪ੍ਰਧਾਨ ਹਰਜੀਤ ਜੀਤਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਦੋਂ ਹੀ ਧੰਨਵਾਦ ਕਰਦੇ ਹਾਂ ਬੈਂਸ ਸਾਹਿਬ ਜੀ ਦਾ। ਸਾਡੇ ਪਿੰਡ ਦੇ ਵਿੱਚ ਡੰਗੇ ਦੀ ਮਿੱਟੀ ਅੱਜ ਤੱਕ ਕਈ ਸਾਲਾਂ ਤੋਂ ਰੁਕੀ ਹੋਈ ਸੀਗੀ, ਉਹ ਵੀ ਹੋ ਗਈ। ਇੱਕ ਚੌਹਾਨ ਬਸਤੀ ਹੈ ਸਾਡੀ, ਜਿਹਦੇ ਵਿੱਚ ਲਾਈਟ ਦੀ ਬਹੁਤ ਜ਼ਿਆਦਾ ਦਿੱਕਤ ਸੀਗੀ, ਉਹਦਾ ਵੀ ਸਾਰਾ ਐਸਟੀਮੇਟ ਪਾਸ ਹੋ ਗਿਆ।
ਕੰਮ ਤੇ ਇੱਥੇ ਹੀ ਕਰ ਰਹੇ ਨਾ, ਕੋਈ ਪੱਕੀ ਬੰਦੇ ਨਹੀਂ ਕਰ ਰਹੇ। ਦੁਆਰ ਮੁਹਿੰਮ ਇਹ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਵੀ ਚੱਲ ਰਹੀ ਸੀ ਤੇ ਹੁਣ ਵੀ ਚੱਲਦੀ ਹੈ। ਸਾਡੀ ਕੋਸ਼ਿਸ਼ ਹੈ ਹਰ ਹਫ਼ਤੇ 'ਚ ਇੱਕ ਕੈਂਪ ਘੱਟੋ ਘੱਟ ਜ਼ਰੂਰ ਰੱਖੀਏ। ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਸਮੁੱਚਾ ਸਟਾਫ, DC Rupnagar, ADC, police ਮਹਿਕਮੇ ਦੇ ਵਿੱਚੋਂ DSP, SHO, irrigation ਵਿਭਾਗ, ਵਾਟਰ ਸਪਲਾਈ ਵਿਭਾਗ, ਬਿਜਲੀ ਬੋਰਡ, ਜਿੰਨੇ ਮਹਿਕਮੇ ਨੇ, DFO, ਸਾਰੇ ਅਧਿਕਾਰੀ ਤੁਹਾਡੇ ਸਾਹਮਣੇ ਬੈਠੇ ਸੀ। 10 ਵਜੇ ਦਾ ਟਾਈਮ ਸੀ, 1 ਘੰਟੇ ਤੋਂ ਮੈਂ ਆਪ ਇੱਕ ਇੱਕ ਬੰਦੇ ਦੀ ਅਰਜ਼ੀ ਸੁਣੀ ਹੈ।
ਰੂਪ ਵਿੱਚ ਲਿਆਓ ਸਾਡੇ ਕੋਲ, ਇੱਕ ਨੰਬਰ ਸਟਾਫ ਤੇ ਉਹ ਅਰਜ਼ੀ, ਆਪਣੀ ਦਰਖਾਸਤ ਲਿਖਾ ਕੇ ਲਿਆਓ ਮੰਤਰੀ ਜੀ ਕੋਲ।
ਝਿੰਜੜੀ, ਹੇਠਲਾ ਬਡਲ ਤੇ ਆਸ-ਪਾਸ ਦੇ ਪਿੰਡਾਂ ਦੇ ਪਹੁੰਚੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਹਮੇਸ਼ਾ ਹੀ ਬਹੁਤ ਪਿਆਰ ਸਤਿਕਾਰ ਦਿੱਤਾ ਹੈ ਤੇ ਜਿਵੇਂ ਚਾਹੇ ਹਰ ਸਾਡੀ ਕੋਸ਼ਿਸ਼ ਹੁੰਦੀ ਹੈ, ਸੁਸ਼ੀਲ ਸਾਈਡ ਤੇ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ 3-4 ਮਹੀਨੇ ਬਾਅਦ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਖੁੱਲੇ ਮੰਚ ਦੇ ਉੱਤੇ, ਸਾਂਝੀ ਜਗ੍ਹਾ ਦੇ ਉੱਤੇ, ਖੁਸ਼ੀ ਗਮੀ 'ਚ ਤਾਂ ਆਉਂਦੇ ਆਉਂਦੇ ਆ, ਪਰ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਕੰਮ ਲੋਕਾਂ ਦੇ ਕੋਲੇ ਜਾ ਕੇ ਹੋ ਸਕਣ, ਸਰਕਾਰ ਤੁਹਾਡੇ ਦੁਆਰ ਮੁਹਿੰਮ ਇਹ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਵੀ ਚੱਲਦੀ ਸੀ ਤੇ ਹੁਣ ਵੀ ਚੱਲਦੀ ਹੈ। ਸਾਡੀ ਕੋਸ਼ਿਸ਼ ਹੈ ਹਰ ਹਫਤੇ 'ਚ ਇੱਕ ਕੈਂਪ ਘੱਟੋ ਘੱਟ ਜ਼ਰੂਰ ਰੱਖੀਏ ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਸਮੁੱਚਾ ਸਟਾਫ, ਡੀਸੀ ਰੂਪਨਗਰ, ADC, police ਮਹਿਕਮੇ ਦੇ ਵਿੱਚੋਂ ਡੀਐਸਪੀ, ਐਸਐਚਓ, ਇਰੀਗੇਸ਼ਨ ਵਿਭਾਗ, ਵਾਟਰ ਸਪਲਾਈ ਵਿਭਾਗ, ਬਿਜਲੀ ਬੋਰਡ, ਜਿੰਨੇ ਮਹਿਕਮੇ ਨੇ, ਡੀਐਫਓ, ਸਾਰੇ ਅਧਿਕਾਰੀ ਤੁਹਾਡੇ ਸਾਹਮਣੇ ਬੈਠੇ ਸੀ। 10 ਵਜੇ ਦਾ ਟਾਈਮ ਸੀ, 1 ਘੰਟੇ ਤੋਂ ਮੈਂ ਆਪ ਇੱਕ ਇੱਕ ਬੰਦੇ ਦੀ ਅਰਜ਼ੀ ਸੁਣੀ ਹੈ ਜੀ। ਜਿਹੜੇ ਨਿੱਜੀ ਕੰਮ ਉਹ ਵੀ ਹੋਏ ਹੈ। ਤੁਹਾਡੇ ਪਿੰਡ ਦੇ ਜਿੰਨੇ ਮੇਨ ਕੰਮ ਸੀ, ਚਾਹੇ ਪਿੰਡ ਦੇ ਡੰਗੇ ਦਾ ਕੰਮ ਸੀ, ਪਿੰਡ ਦੀ ਸਕੂਲ ਦੀ ਚਾਰ ਦੀਵਾਰੀ ਦਾ ਕੰਮ ਸੀਗਾ, ਉਹ ਸਾਰੇ ਹੋ ਚੁੱਕੇ ਨੇ। ਜਿਹੜੇ ਕੰਮ ਰਹਿ ਗਏ, ਇੱਕ ਅੱਧਾ ਡੰਗਾ ਰਹਿ ਗਿਆ, ਉਹ ਵੀ ਨੋਟ ਕਰ ਲਿਆ, ਉਹ ਅਸੀਂ ਅਗਲੇ ਕੰਮ ਹੋਣ ਵਾਲੇ ਕੰਮਾਂ 'ਚ ਪੈ ਜਾਣਗੇ। ਤੇ ਇਸ ਤੋਂ ਬਾਅਦ ਵੀ ਮੇਰੇ ਅਗਲੇ ਪ੍ਰੋਗਰਾਮ ਹੈ, ਇੱਥੇ ਜਿਹੜਾ ਸਾਡਾ ਸਟਾਫ ਹੈ ਵੱਖ-ਵੱਖ ਵਿਭਾਗਾਂ ਦਾ, ਤੁਸੀਂ ਵੱਧ ਤੋਂ ਵੱਧ ਇਹਨਾਂ ਕੈਂਪਾਂ ਦਾ ਲਾਹਾ ਲਓ। ਇੱਥੇ ਤੁਸੀਂ ਜੇ ਕਿਸੇ ਦਾ ਕੰਮ ਰਹਿ ਗਿਆ, ਉਹ ਜ਼ਰੂਰ ਤੁਸੀਂ ਕਰਾ ਕੇ ਜਾ ਸਕਦੇ ਹੋ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਪਿੰਡਾਂ ਦੇ ਸਾਂਝੇ ਕੰਮ ਨੋਟ ਹੋਏ ਆ, ਉਹਨਾਂ ਦੇ ਐਸਟੀਮੇਟ ਬਣ ਕੇ ਮਹੀਨੇ ਡੇਢ ਮਹੀਨੇ ਚੋਂ ਸਾਰੇ ਕੰਮ ਸ਼ੁਰੂ ਹੋ ਜਾਣਗੇ। ਬਹੁਤ ਬਹੁਤ ਧੰਨਵਾਦ।